ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਅਸੀਂ ਆਪ ਜੀ ਦਾ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਜਿਹੜੀ ਖਬਰ ਲੈਣੀ ਚਾਹਾਂਗੇ, ਸੁਪਰੀਮ ਕੋਰਟ ਨੇ ਇੱਕ ਹੁਕਮ ਜਾਰੀ ਕੀਤਾ ਜਿਹਦੇ ਵਿੱਚ ਕੁਝ ਮੈਟਰੋ ਸ਼ਹਿਰ ਜਿਹੜੇ ਨੇ ਉੱਥੇ ਸੀਵਰੇਜ ਦੀ ਸਫਾਈ ਕਰਨ ਵਾਲੇ ਜਿਹੜੇ ਕਾਮਿਆਂ ਵਾਸਤੇ ਕਿਹਾ ਗਿਆ ਕਿ ਉਹਨਾਂ ਤੋਂ ਹੱਥੀਂ ਕੰਮ ਨਾ ਕਰਵਾਇਆ ਜਾਵੇ, ਉੱਥੇ ਮਸ਼ੀਨਾਂ ਦੀ ਮਦਦ ਲਈ ਜਾਵੇ। ਆਪਾਂ ਦੇਖਦੇ ਹਾਂ ਕਿ ਆਜ਼ਾਦੀ ਦੇ 75 ਸਾਲਾਂ ਦੇ ਦੌਰਾਨ ਹਾਲੇ ਤੱਕ ਅਸੀਂ ਇਸ ਨਿਸ਼ਾਨੇ ਤੇ ਨਹੀਂ ਪਹੁੰਚ ਸਕੇ ਕਿ ਸੀਵਰੇਜ ਕਾਮਿਆਂ ਨੂੰ ਉਸ ਗੰਦੇ ਪਾਣੀ ਦੇ ਵਿੱਚ, ਗੰਦ ਦੇ ਵਿੱਚ ਜਾ ਕੇ ਉਸ ਦੀ ਸਫਾਈ ਕਰਨੀ ਪੈਂਦੀ ਹੈ। ਇਹ ਜਿਹੜੇ ਸ਼ਹਿਰ ਨੇ ਉਹਦੇ ਵਿੱਚ ਦਿੱਲੀ, ਮੁੰਬਈ, ਚੇਨਈ, ਕਲਕੱਤਾ, ਬੰਗਲੌਰ ਤੇ ਹੈਦਰਾਬਾਦ ਸ਼ਾਮਲ ਹੈ। ਜਸਟਿਸ ਸੁਧਾਂਸ਼ੂ ਧੂਲੀਆ ਤੇ ਅਰਵਿੰਦ ਕੁਮਾਰ ਦੇ ਬੈਂਚ ਨੇ ਇਹ ਹੁਕਮ ਜਾਰੀ ਕੀਤਾ ਕਿ ਇਹਨਾਂ ਸ਼ਹਿਰਾਂ ਦੇ ਵਿੱਚ ਬਿਲਕੁਲ ਪਾਬੰਦੀ ਲਾਈ ਜਾਵੇ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਬਾਕੀ ਵੀ ਥਾਵਾਂ ਦੇ ਉੱਤੇ ਬਿਲਕੁਲ ਪਾਬੰਦੀ ਲੱਗਣੀ ਚਾਹੀਦੀ ਹੈ। ਜਿਹੜੇ ਸਾਡੇ ਕਾਮੇ ਆ, ਜਿਹੜੇ ਗੰਦੇ ਪਾਣੀ ਦੇ ਵਿੱਚ, ਗੰਦ ਦੇ ਵਿੱਚ ਜਾ ਕੇ ਸਫਾਈ ਦਾ ਕੰਮ ਕਰਦੇ ਆ, ਉਹ ਹੁਣ ਇੰਨੀ ਤਕਨੀਕ ਐਡਵਾਂਸ ਹੋ ਗਈ ਆ ਵੀ ਮਸ਼ੀਨਾਂ ਦੇ ਨਾਲ ਸਫਾਈ ਜਿਹੜੀ ਕੀਤੀ ਜਾਣੀ ਚਾਹੀਦੀ ਆ। ਹਾਲਾਂਕਿ ਜਿਹਨੂੰ ਆਪਾਂ ਇਹ ਸਭ ਨਾਲੋਂ ਗੰਦਾ ਕੰਮ ਸਮਝਦੇ ਹਾਂ, ਅਸਲ ਦੇ ਵਿੱਚ ਤੇ ਇਹ ਸਾਡੇ ਸਫਾਈ ਕਰਨ ਵਾਲੇ ਕਾਮੇ ਆ, ਜਿਹੜੇ ਸਫਾਈ ਰੱਖਦੇ ਆ ਸਾਡੇ ਆਲੇ ਦੁਆਲੇ ਦੀ। ਇਹਨਾਂ ਲਈ ਤਾਂ ਤਨਖਾਹਾਂ ਵੀ ਜਿਹੜੀਆਂ ਆ ਵੱਧ, ਕਿਉਂਕਿ ਇਹਨਾਂ ਨੂੰ ਮਿਹਨਤ ਕਰਨੀ ਪੈਂਦੀ ਆ ਤੇ ਤਨਖਾਹਾਂ ਵੀ ਇਹਨਾਂ ਦੀਆਂ ਆਮ ਨਾਲੋਂ, ਬਰਾਬਰ ਦੇ ਕਰਮਚਾਰੀਆਂ ਨਾਲੋਂ ਤਨਖਾਹਾਂ ਵੀ ਵੱਧ ਚਾਹੀਦੀਆਂ ਨੇ। ਦੂਜੀ ਜਿਹੜੀ ਖਬਰ ਅਸੀਂ ਲੈਣੀ ਚਾਹਾਂਗੇ ਉਮਰ ਖਾਲਿਦ ਦੇ ਸੰਬੰਧ ਦੇ ਵਿੱਚ, 160 ਬਹੁਤ ਸਾਰੇ ਜਿਹੜੇ ਇਹੋ ਜਿਹੇ ਲੋਕ ਆ ਜਿਹੜੇ ਫਿਲਮਕਾਰ ਨੇ ਜਾਂ ਕੋਈ ਇੱਦਾਂ ਦੀਆਂ ਹਸਤੀਆਂ ਨੇ, ਉਹਨਾਂ ਨੇ ਇੱਕ ਦਸਤਖਤ ਕਰਕੇ ਸਰਕਾਰ ਨੂੰ ਇੱਕ ਚਿੱਠੀ ਭੇਜੀ ਆ ਜਿਹਦੇ ਵਿੱਚ ਕਿਹਾ ਗਿਆ ਕਿ ਉਮਰ ਖਾਲਿਦ ਜਿਹੜਾ 1600 ਦਿਨ ਤੋਂ ਜੇਲ੍ਹ ਦੇ ਅੰਦਰ ਬੰਦ ਹੈ। ਇਹ ਚਿੱਠੀ ਜਿਹੜੀ ਹੈ ਉਸ ਵੇਲੇ ਲਿਖੀ ਗਈ ਹੈ ਜਦੋਂ 77ਵੀਂ ਬਰਸੀ ਜਿਹੜੀ ਆ ਕੱਲ੍ਹ ਮਨਾਈ ਜਾ ਰਹੀ ਸੀ ਮਹਾਤਮਾ ਗਾਂਧੀ ਦੀ। ਇਸ ਨਾਲ ਜੋੜ ਕੇ ਇਹਨਾਂ ਨੇ ਉਮਰ ਖਾਲਿਦ ਦੀ ਰਿਹਾਈ ਦੀ ਮੰਗ ਕੀਤੀ ਹੈ ਤੇ ਕਿਹਾ ਕਿ ਬਿਨਾਂ ਮੁਕੱਦਮੇ ਤੋਂ, ਬਿਨਾਂ ਦੋਸ਼ ਸਾਬਤ ਕੀਤੇ ਆ ਇਹਨੂੰ ਅੰਦਰ ਰੱਖਿਆ ਗਿਆ ਆ, ਇਹ ਬਿਲਕੁਲ ਜਿਹੜਾ ਗਲਤ ਹੈ। ਅਸੀਂ ਵੀ ਇਹ ਮੰਗ ਕਰਨੀ ਚਾਹੁੰਦੇ ਹਾਂ, ਜਿਹੜੇ ਵੀ ਕੁਛ ਇਹੋ ਜਿਹੇ ਜਿਹੜੇ ਲੋਕ ਆ ਜਿਹੜੇ ਬਿਨਾਂ ਮੁਕੱਦਮਿਆਂ ਤੋਂ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਆ, ਬਿਨਾਂ ਦੋਸ਼ ਲਾਏ ਬੰਦ ਆ, ਉਹਨਾਂ ਨੂੰ ਜਿਹੜਾ ਰਿਹਾਅ ਕੀਤਾ ਜਾਣਾ ਚਾਹੀਦਾ। ਅਗਲੀ ਖਬਰ ਜਿਹੜੀ ਅਸੀਂ ਲੈਣੀ ਚਾਹਾਂਗੇ, ਦਿੱਲੀ ਦੇ ਵਿੱਚ ਜਿਹੜਾ ਕੁਆਲਿਟੀ ਦਾ ਇੰਡੈਕਸ ਜਿਹੜਾ ਆ, ਜਿਹਨੂੰ AQI ਕਿਹਾ ਜਾਂਦਾ, ਏਅਰ ਕੁਆਲਿਟੀ ਇੰਡੈਕਸ, ਇਹਦੇ ਤੇ ਫਿਰ ਮਾੜੇ ਜਿਹੜੇ ਪ੍ਰਭਾਵ ਆਏ ਆ। ਉਹਦੇ ਬਾਰੇ ਜਿਹੜੀ ਅਖਬਾਰਾਂ ਦੇ ਵਿੱਚ ਛਪੀਆਂ ਰਿਪੋਰਟਾਂ ਦੇ ਵਿੱਚ ਇਹ ਕਿਹਾ ਗਿਆ ਕਿ ਦਿੱਲੀ ਦੇ ਵਿੱਚ 365 ਦਾ ਅੰਕੜਾ ਛੂਹ ਗਿਆ ਤੇ ਗੁਰੂਗ੍ਰਾਮ ਦੇ ਵਿੱਚ 318 ਦਾ ਅੰਕੜਾ ਛੂਹ ਗਿਆ। ਇਹ ਉਹ ਏਰੀਆ ਆ NCR ਦੇ ਨਾਮ ਨਾਲ ਜਿਹਨੂੰ ਜਾਣਦੇ ਆ, ਪਰ ਅੰਦਰੂਨੀ ਦਿੱਲੀ ਦੇ ਵਿੱਚ ਉਹ ਤੋਂ ਵੀ ਸਿਰਾ ਲੱਗਿਆ ਹੋਇਆ। ਰੋਹਿਣੀ ਤੇ ਨਹਿਰੂ ਨਗਰ ਦੇ ਵਿੱਚ 397 ਦਾ ਅੰਕੜਾ ਚਲਾ ਗਿਆ। ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਇੱਥੇ ਪੰਜਾਬ ਦੇ ਕਿਸਾਨਾਂ ਨੂੰ, ਹਰਿਆਣੇ ਦੇ ਕਿਸਾਨਾਂ ਨੂੰ ਕਿਸੇ ਵੇਲੇ ਦੋਸ਼ੀ ਜ਼ਿਆਦਾ ਠਹਿਰਾਇਆ ਜਾਂਦਾ ਸੀਗਾ, ਆਪਣਾ ਧਿਆਨ ਜਿਹੜਾ ਆ ਹੋਰ ਪਾਸੇ ਕੀਤਾ ਜਾਂਦਾ ਸੀਗਾ। ਅਸਲ 'ਚ ਜਿੱਥੇ ਸਮੱਸਿਆ ਖੜ੍ਹੀ ਆ, ਉਹਦੇ ਨਿਸ਼ਾਨਦੇਹੀ ਕਰਨੀ ਚਾਹੀਦੀ ਆ। ਦਿੱਲੀ ਦੀ ਸਰਕਾਰ ਨੂੰ, ਕੇਂਦਰ ਦੀ ਸਰਕਾਰ ਨੂੰ ਇਹਦੇ ਵੱਲ ਉਚੇਚਾ ਜਿਹੜਾ ਧਿਆਨ ਦੇਣਾ ਚਾਹੀਦਾ। ਹੁਣ ਆ ਕੇ ਜਿਹੜੀਆਂ ਬਹੁਤ ਸਾਰੀਆਂ ਜਿਹੜੀਆਂ ਕਾਰਾਂ, ਗੱਡੀਆਂ ਜਿਹੜੀਆਂ ਉਹਨਾਂ ਨੂੰ ਬੰਦ ਕਰ ਦਿੱਤਾ, ਸਕੂਲਾਂ ਤੇ ਫਿਰ ਉਹ ਕਹਿ ਦਿੱਤਾ ਵੀ ਤੁਸੀਂ ਕੁਛ ਜਿਹੜਾ ਸਮਾਰਟਫੋਨਾਂ ਦੇ ਨਾਲ ਕੰਮ ਚਲਾਓ, ਬੱਚਿਆਂ ਨੂੰ ਵੀ ਸਕੂਲ ਪੰਜਵੀਂ ਤੱਕ ਦਿਆਂ ਨੂੰ ਨਾ ਭੇਜੋ। ਇਸੇ ਤਰੀਕੇ ਨਾਲ ਕੰਸਟਰਕਸ਼ਨ ਦਾ ਜਿਹੜਾ ਕੰਮ ਹੈ ਉਹ ਬੰਦ ਕਰਵਾਉਣ ਨੂੰ ਕਹਿ ਦਿੱਤਾ ਆ। ਭਾਵੇਂ ਸਰਕਾਰੀ ਜਿਹੜਾ ਕੰਸਟਰਕਸ਼ਨ ਦਾ ਕੰਮ ਹੈ ਉਹ ਚਾਲੂ ਰਹੇਗਾ, ਪਰ ਪ੍ਰਾਈਵੇਟ ਲੋਕਾਂ ਲਈ ਉਹ ਜਿਹੜਾ ਬੰਦ ਕਰ ਦਿੱਤਾ ਗਿਆ ਆ। ਇਹ ਵਕਤੀ ਤੌਰ ਦੇ ਤੇ ਹੱਲ ਕੀਤੇ ਜਾਂਦੇ ਆ, ਪਰ ਇਹਨਾਂ ਦਾ ਜਿਹੜਾ ਪੱਕਾ ਜਿਹੜਾ ਹੱਲ ਜਿਹੜਾ ਕੱਢਿਆ ਜਾਣਾ ਚਾਹੀਦਾ। ਦਿੱਲੀ ਸਾਡੇ ਦੇਸ਼ ਦੀ ਰਾਜਧਾਨੀ ਆ, ਕਿਸੇ ਦੂਜੇ ਦੇਸ਼ ਦੇ ਵਿੱਚੋਂ ਆਉਣਾ ਜਾਣਾ ਲੋਕਾਂ ਨੇ ਤੇ ਸਾਡਾ ਪ੍ਰਭਾਵ ਜਿਹੜਾ ਆ ਉਹ ਕਿਸ ਢੰਗ ਨਾਲ ਰਹੇਗਾ, ਉਹਦੇ ਤੇ ਸਾਡਾ ਜਿਹੜਾ ਬਹੁਤ ਮਾੜਾ ਪ੍ਰਭਾਵ ਪੈਂਦਾ। ਅਗਲਾ ਜਿਹੜਾ ਵਿਸ਼ਾ ਅਸੀਂ ਲੈਣਾ ਚਾਹਾਂਗੇ, 1 ਅਪ੍ਰੈਲ ਤੋਂ ਚਾਰ ਕੋਡ ਜਿਹੜੇ ਆ ਲਾਗੂ ਕੀਤੇ ਜਾ ਰਹੇ ਆ, ਉਹਦੇ ਲਈ ਇੱਕ ਮੀਟਿੰਗ ਹੁਣੇ ਕੀਤੀ ਆ ਦੇਸ਼ ਦੇ ਕਿਰਤ ਮੰਤਰੀ ਨੇ ਆਪਣੀ ਪ੍ਰਧਾਨਗੀ ਹੇਠ, ਜਿਹਦੇ ਵਿੱਚ ਕਿਹਾ ਗਿਆ ਕਿ 18 ਤੋਂ ਵੱਧ ਰਾਜਾਂ ਨੇ ਹਾਮੀ ਭਰ ਦਿੱਤੀ ਹੈ। ਉਹਦੇ ਵਿੱਚ ਪਲੇਟਫਾਰਮ ਵਰਕਰ ਤੇ ਗਿਗ ਵਰਕਰ ਜਿਹੜੇ ਆ ਉਹਨਾਂ ਦੀ ਰਾਖੀ ਆਖੇ ਜੀ ਕੀਤੀ ਜਾਏਗੀ, ਇਹ ਕਿਹਾ ਜਾਂਦਾ ਆ। ਜਦੋਂ ਕਿ ਆਪਾਂ ਦੇਖਦੇ ਆ ਵੀ ਪਹਿਲਾਂ ਵੀ ਜਿਹੜੇ ਸਾਡੇ ਕਿਰਤ ਕਾਨੂੰਨ ਆ ਉਹਨਾਂ ਦੀ ਅਣਦੇਖੀ ਜਿਹੜੀ ਆ ਲਗਾਤਾਰ ਕੀਤੀ ਜਾਂਦੀ ਰਹੀ ਆ, ਤੇ ਹੁਣ ਇਹਨਾਂ ਦੇ ਨਾਮ ਦੇ ਉੱਤੇ ਵੀ ਅਸੀਂ ਇਹਨੂੰ ਬਿਹਤਰ ਬਣਾਉਣਾ ਆ, ਜਿਹਦੇ ਵਿੱਚ ਕਾਮਿਆਂ ਦੀ ਭਲਾਈ ਤੇ ਉਦਯੋਗਿਕ ਵਿਕਾਸ ਦਾ ਜਿਹੜਾ ਆ ਸੰਤੁਲਨ ਕਾਇਮ ਕਰਨਾ, ਇਸ ਨਾਂ ਦੇ ਉੱਤੇ ਜਿਹੜੇ ਆ ਚਾਰ ਕੋਡ ਜਿਹੜੇ ਆ ਲਿਆਂਦੇ ਜਾ ਰਹੇ ਆ, ਜਿਹਦੇ ਤੇ ਚਰਚਾ ਕੀਤੀ ਜਾਂਦੀ ਰਹੀ ਆ। ਹਾਲਾਂਕਿ ਆਪਾਂ ਸਮਝਦੇ ਹਾਂ ਵੀ ਪਲੇਟਫਾਰਮ ਤੇ ਗਿਗ ਵਰਕਰ ਜਿਹੜੇ ਆ ਉਹਨਾਂ ਬਾਰੇ ਹਾਲੇ ਲੋਕਾਂ ਨੂੰ ਬਹੁਤੀ ਸਮਝ ਨਹੀਂ, ਤੇ ਇਹ ਜਿਹੜੀਆਂ ਆਨਲਾਈਨ ਜਿਹੜੀਆਂ ਕੰਪਨੀਆਂ ਆ ਉਹਨਾਂ ਦੇ ਵਿੱਚ ਜਿਹੜੇ ਇਹ ਕਾਮੇ ਕੰਮ ਕਰਦੇ ਆ, ਇਹ ਜਿਹੜੇ ਪਲੇਟਫਾਰਮ ਮੁਹੱਈਆ ਕਰਾਉਂਦੇ ਆ ਉਹਨਾਂ ਕੰਪਨੀਆਂ ਨੂੰ ਕਹਿ ਲਓ ਵੀ ਉਹਨਾਂ ਦਾ ਆਪਣਾ ਢਾਂਚਾ ਤੇ ਕੋਈ ਨਹੀਂ ਹੁੰਦਾ ਹੈਗਾ, ਪਰ ਉਹ ਇਹਨਾਂ ਦੇ ਉੱਤੇ ਨਿਰਭਰ ਹੋ ਕੇ ਆਪਣੇ ਮਾਲ ਦੀ ਸਪਲਾਈ ਕਰਦੇ ਆ। ਉਹਨਾਂ ਕਾਮਿਆਂ ਦੀ ਜਿਹੜੀ ਗੱਲ ਦੀ ਨਿਸ਼ਾਨਦੇਹੀ ਹੁਣ ਕੀਤੀ ਜਾ ਰਹੀ ਆ। ਇਹ ਕਾਮੇ ਜਿਹੜੇ ਆ ਇਹ ਆਮ ਤੌਰ ਦੇ ਉੱਤੇ ਜਿਹੜੇ ਕੱਚੇ ਹੀ ਹੁੰਦੇ ਆ, ਜਿਨ੍ਹਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ, ਕੋਈ ਰਾਖੀ ਨਹੀਂ ਹੁੰਦੀ। ਅੱਜ ਇਸ ਕੰਪਨੀ 'ਚ ਕੰਮ ਕਰਦੇ ਆ, ਕੱਲ੍ਹ ਨੂੰ ਦੂਜੀ ਕੰਪਨੀ ਦੇ ਵਿੱਚ ਕੰਮ ਕਰਦੇ ਆ। ਸਾਡੀ ਮੰਗ ਆ ਵੀ ਇਹਨਾਂ ਨੂੰ ਵੀ ਕਿਸੇ ਨਾ ਕਿਸੇ ਗਿਣਤੀ ਦੇ ਵਿੱਚ ਲਿਆਂਦਾ ਜਾਵੇ ਤੇ ਕਿਸੇ ਨਾ ਕਿਸੇ ਗਿਣਤੀ ਦੇ ਵਿੱਚ ਲਿਆ ਕੇ ਤੇ ਇਹਨਾਂ ਦੇ ਹੱਕਾਂ ਹਕੂਕਾਂ ਦੀ ਵੀ ਰਾਖੀ ਜਿਹੜੀ ਆ ਕੀਤੀ ਜਾਵੇ। ਅਗਲੀ ਗੱਲ ਜਿਹੜੀ ਅਸੀਂ ਕਰਨੀ ਚਾਹਾਂਗੇ, ਅਮਰੀਕਾ ਦੇ ਰਾਸ਼ਟਰਪਤੀ ਨੇ ਹੁਣ ਪਿੱਛੇ ਜਿਹੇ ਆਪਾਂ ਪਹਿਲਾਂ ਵੀ ਇਸ ਵਿਸ਼ੇ ਦੇ ਉੱਤੇ ਗੱਲ ਕੀਤੀ ਆ ਕਿ 30,000 ਲੋਕਾਂ ਵਾਸਤੇ ਇੱਕ ਜੇਲ੍ਹ ਨੁਮਾ ਜਿਹੜਾ ਆ ਕੈਦਖਾਨਾ ਜਿਹੜਾ ਬਣਾ ਦਿੱਤਾ ਗਿਆ ਆ, ਜਿਹਦੇ ਵਿੱਚ ਇਹ ਰਿਪੋਰਟਾਂ ਆਉਣ ਲੱਗ ਪਈਆਂ ਵੀ ਉੱਥੇ ਮਨੁੱਖੀ ਅਧਿਕਾਰਾਂ ਦਾ ਉਲੰਘਣਾ ਕੀਤੀ ਜਾਏਗੀ। ਹਾਲਾਂਕਿ ਅਮਰੀਕਾ ਆਪਣੇ ਆਪ ਨੂੰ ਮਨੁੱਖੀ ਅਧਿਕਾਰਾਂ ਦਾ ਬਹੁਤ ਵੱਡਾ ਰਖਵਾਲਾ ਸਮਝਦਾ, ਪਰ ਜਿਸ ਢੰਗ ਦੇ ਨਾਲ ਉਹ 30,000 ਲੋਕਾਂ ਵਾਸਤੇ ਜਿਹੜੇ ਗੈਰ ਕਾਨੂੰਨੀ ਜਿਹੜੇ ਉੱਥੇ ਵਸਦੇ ਆ, ਉਹਨਾਂ ਵਾਸਤੇ ਉੱਥੇ ਉਹਨਾਂ ਨੂੰ ਤਾੜ ਦਿੱਤਾ ਜਾਏਗਾ, ਇਹ ਬਿਲਕੁਲ ਜਿਹੜੀ ਆ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋਏਗੀ। ਹੁਣ ਇਸ ਵੇਲੇ ਕੀ ਹੋ ਰਿਹਾ ਵੀ ਬਹੁਤ ਸਾਰੇ ਲੋਕ ਉੱਥੇ ਡਰੇ ਹੋਏ ਆ, ਜਿਨ੍ਹਾਂ ਨੇ ਕ੍ਰਾਈਮ ਕੀਤਾ, ਨਹੀਂ ਕੀਤਾ, ਪਰ ਲੋਕਾਂ ਦੇ ਮਨਾਂ ਦੇ ਵਿੱਚ ਦਹਿਸ਼ਤ ਪੈਦਾ ਹੋ ਗਈ ਆ। ਉਹ ਦਹਿਸ਼ਤ ਪੈਦਾ ਹੋਣ ਦੇ ਨਾਲ ਰੂਟੀਨ ਦੇ ਕੰਮ ਜਿਹੜੇ ਉਹਨਾਂ ਦੇ ਬੰਦ ਹੋ ਗਏ ਆ। ਜਿਹੜੇ ਰੂਟੀਨ ਦੇ ਕਿਤੇ ਹਸਪਤਾਲ ਦੇ ਵਿੱਚ ਜਾਣਾ, ਉਹ ਤੋਂ ਵੀ ਲੋਕ ਜਾਣੋਂ ਡਰਨ ਲੱਗ ਪਏ ਆ। ਉਹਦਾ ਜਿਹੜਾ ਬਹੁਤ ਵੱਡਾ ਅਸਰ ਹੈ, ਉਹ ਉਹਨਾਂ ਦੇ ਬੱਚਿਆਂ ਤੇ ਪੈ ਰਿਹਾ। ਬੱਚੇ ਸਕੂਲਾਂ ਤੋਂ ਉਹਨਾਂ ਨੇ ਹਟਾ ਲਿਆ। ਜਿਹੜੀਆਂ ਰਿਪੋਰਟਾਂ ਦੱਸਦੀਆਂ ਨੇ, ਜੇ ਸਕੂਲਾਂ ਚੋਂ ਬੱਚਿਆਂ ਨੇ ਨਹੀਂ ਜਾਣਾ ਤੇ ਫਿਰ ਉਹਨਾਂ ਦਾ ਜਿਹੜਾ ਅਧਿਕਾਰ ਹੈ, ਬੱਚਿਆਂ ਦਾ ਅਧਿਕਾਰ ਹੈ, ਉਹ ਕਿੱਥੇ ਗਿਆ? ਇਸ ਨਾਂ ਦੇ ਉੱਤੇ ਤੁਸੀਂ ਬੱਚਿਆਂ ਦਾ ਅਧਿਕਾਰ ਖੋਹ ਲਓ, ਇਹ ਕੋਈ ਬਹੁਤ ਵੱਡੀ ਕੋਈ ਸਿਆਣਪ ਵਾਲੀ ਕੋਈ ਗੱਲ ਨਹੀਂ। ਇਹਦੇ ਤੇ ਲਾਜ਼ਮੀ ਜਿਹੜੀ ਆ ਅੰਤਰਰਾਸ਼ਟਰੀ ਸੰਸਥਾਵਾਂ ਨੂੰ ਆਵਾਜ਼ ਜਿਹੜੀ ਆ ਬੁਲੰਦ ਕਰਨੀ ਚਾਹੀਦੀ ਆ। ਆਖਰ ਦੇ ਵਿੱਚ ਅਸੀਂ ਰਿਪੋਰਟ ਇੱਕ ਸਕੂਲਾਂ ਦੀ ਲੈਣੀ ਚਾਹਾਂਗੇ। ਸਕੂਲਾਂ ਦਾ ਇੱਕ ਸਰਵੇ ਹੋਇਆ, ਜਿਹੜੇ ਸਰਕਾਰੀ ਸਾਡੇ ਸਕੂਲ ਆ, ਜਿਹਦੇ ਵਿੱਚ ਸਰਕਾਰੀ ਸਕੂਲਾਂ ਦੀ ਜਿਹੜੀ ਤੁਲਨਾ ਕੀਤੀ ਗਈ ਹੈ, ਉਹਦੇ ਵਿੱਚ ਅਸਰ ਨਾਂ ਦੀ ਇੱਕ ਸੰਸਥਾ ਨੇ ਇੱਕ ਰਿਪੋਰਟ ਜਾਰੀ ਕੀਤੀ ਹੈ, ਜਿਹਦੇ ਵਿੱਚ ਕਿਹਾ ਗਿਆ ਕਿ 2018 ਦੇ ਵਿੱਚ 65.6, 2022 ਦੇ ਵਿੱਚ 72.9 ਤੇ ਹੁਣ 66.8% ਜਿਹੜੇ ਆ ਬੱਚੇ ਜਿਹੜੇ ਆ ਪਿੰਡਾਂ ਦੇ ਸਕੂਲਾਂ ਦੇ ਵਿੱਚ ਜਾਂਦੇ ਆ, ਜਿਹੜੇ ਸਰਕਾਰੀ ਸਕੂਲ ਹੈ। ਸਰਕਾਰੀ ਸਕੂਲਾਂ ਦੇ ਵਿੱਚ ਗਿਣਤੀ ਕੋਵਿਡ ਦੇ ਦੌਰਾਨ ਇੱਕ ਵਾਰੀ ਵਧੀ ਆ, ਵਧਣ ਤੋਂ ਬਾਅਦ ਫਿਰ ਕੋਵਿਡ ਤੋਂ ਬਾਅਦ ਹੁਣ ਆ ਕੇ ਫਿਰ ਘਟਣੀ ਸ਼ੁਰੂ ਹੋ ਗਈ ਆ। ਇੱਕ ਜਿਹੜੀ ਗੱਲ ਨੋਟ ਕੀਤੀ ਗਈ ਆ ਵੀ ਸਮਾਰਟਫੋਨ ਦੀ ਵਰਤੋਂ ਜਿਹੜੀ ਆ ਬੱਚਿਆਂ ਦੇ ਵਿੱਚ, ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਪਿੰਡਾਂ 'ਚ ਜਾਂਦੇ ਆ, ਉਹਨਾਂ ਦੀ ਵਧੀ ਆ। ਉਹਦਾ ਕਾਰਨ ਤੇ ਕੁਝ ਕੋਵਿਡ ਨਾਲ ਜੋੜ ਕੇ ਵੀ ਆਪਾਂ ਦੇਖ ਸਕਦੇ ਹਾਂ ਵੀ ਉਹ ਸਮਾਰਟਫੋਨ ਜਿਹੜੇ ਆ ਕੁਝ ਮਜਬੂਰੀ ਬਣ ਗਈ ਆ, ਕੁਝ ਜਿਹੜੇ ਬੱਚੇ ਲੈ ਸਕਦੇ ਸੀਗੇ, ਜਿਨ੍ਹਾਂ ਦੇ ਮਾਪੇ ਲੈ ਸਕਦੇ ਸੀਗੇ। ਪਰ ਇੱਕ ਜਿਹੜੀ ਹੈਰਾਨੀਜਨਕ ਜਿਹੜੀ ਆ ਉਹਦੇ ਵਿੱਚ ਰਿਪੋਰਟ ਸਾਹਮਣੇ ਆਈ ਆ, ਉਹਦੇ ਵਿੱਚ ਕਿਹਾ ਗਿਆ ਕਿ 5 ਸਾਲ ਤੱਕ ਦੇ ਜਿਹੜੇ ਬੱਚੇ ਆ, ਉਹਨਾਂ ਦੀ ਗਿਣਤੀ ਜਿਹੜੀ ਆ ਉਹ ਘਟ ਰਹੀ ਆ। 2018 ਦੇ ਵਿੱਚ 25.6%, 2022 ਦੇ ਵਿੱਚ 22.7% ਤੇ 2024 ਦੇ ਵਿੱਚ 16.7% ਦੀ ਜਿਹੜੀ ਆ ਗਿਣਤੀ ਘਟਣ ਦੀ ਰਿਪੋਰਟ ਸਾਹਮਣੇ ਆਈ ਆ। ਅੱਜ ਦੀ ਗੱਲ ਦੇ ਵਿੱਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।